ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੱਦਾਂ ਕਿ ਆਪਣਾ ਸਵਾਧਿਆਇ ਸੱਯਾਹਤੋ ਬਾਬਾ ਨਾਨਕ ਬੁੱਕ ਦਾ ਚੱਲ ਰਿਹਾ ਹੈ, ਅੱਜ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਆਪਾਂ ਨੂੰ ਇਹਦੇ ਵਿੱਚ ਮਿਲਣ ਜਾ ਰਹੀ ਹੈ। ਜਿਵੇਂ ਕਿ ਬਹਿਸ ਦੇ ਦੌਰਾਨ ਵੀ ਆਪਾਂ ਸੁਣਦੇ ਹਾਂ ਵੀ ਗੁਰੂ ਨਾਨਕ ਦੇਵ ਜੀ ਜਿਹੜੇ ਹੈਗੇ ਨੇ, ਉਹ ਸ਼੍ਰੀ ਰਾਮਚੰਦਰ ਜੀ ਦੇ ਵੰਸ਼ ਚੋਂ ਸੀਗੇ। ਤੇ ਅੱਜ ਆਪਾਂ ਨੂੰ ਪਤਾ ਲੱਗੂਗਾ ਕਿਹੜੀ ਕਿਤਾਬ ਦੇ ਵਿੱਚ ਇਹ ਲਿਖਿਆ ਹੋਇਆ ਹੈ, ਕੀ ਸੰਬੰਧ ਸੀ ਉਹਨਾਂ ਦਾ ਰਾਮਚੰਦਰ ਜੀ ਦੇ ਨਾਲ। ਆਓ ਜ਼ਰੂਰ ਸੁਣਨਾ ਸਾਧ ਸੰਗਤ ਜੀ ਧਿਆਨ ਨਾਲ ਸਾਰਾ। ਤੇ ਜਿਹੜਾ ਸੋਢੀ ਤੇ ਬੇਦੀ ਵੰਸ਼ ਜੋ ਹੈਗਾ, ਉਹ ਕਿੱਥੋਂ ਨਿਕਲਿਆ ਹੈ, ਕਿਹੜੀ ਕੁਲ ਤੋਂ ਇਹ ਚੱਲਿਆ ਹੈ ਤੇ ਗੁਰੂ ਨਾਨਕ ਸਾਹਿਬ ਕਿਹੜੀ ਆਸ ਵੰਸ਼ ਚੋਂ ਸੀਗੇ, ਇਹ ਸਾਰਾ ਕੁਝ ਆਪਾਂ ਨੂੰ ਅੱਜ ਪਤਾ ਚੱਲੂਗਾ। ਇਹਦੇ ਵਿੱਚ ਹੁਣ ਜਿਵੇਂ ਕਿ ਆਪਾਂ ਜਾਣਦੇ ਹਾਂ, ਜਿਹੜੇ ਪ੍ਰਿਥੀਪਾਲ ਸਿੰਘ ਜੀ ਨੇ, ਉਹ ਬੜੀ ਖੋਜ ਪੜਤਾਲ ਕਰ ਰਹੇ ਨੇ ਗੁਰੂ ਨਾਨਕ ਸਾਹਿਬ ਦੇ ਦਾਦੇ ਪੜਦਾਦਿਆਂ ਦੇ ਬਾਰੇ 'ਚ। ਜਦੋਂ ਦਾ ਉਹਨਾਂ ਤੋਂ ਮੌਲਵੀ ਨੇ ਪ੍ਰਸ਼ਨ ਪੁੱਛਿਆ ਸੀ, ਬੇਸ਼ੱਕ ਉਸ ਟਾਈਮ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀ, ਪਰ ਉਹ ਕਹਿੰਦੇ ਮੇਰੇ ਅੰਦਰ ਫਿਰ ਵੀ ਖਲਬਲੀ ਜਿਹੀ ਮੱਚ ਗਈ ਸੀ, ਮੈਂ ਜਾਣਨਾ ਚਾਹੁੰਦਾ ਸੀਗਾ। ਤਾਂ ਇਸ ਲਈ ਉਹ ਖੋਜ ਕਰਦੇ ਕਰਦੇ ਉਹ ਪਹੁੰਚਦੇ ਨੇ, ਇੱਕ ਖੋਜੀ ਉਹਨਾਂ ਨੂੰ ਮਿਲਦਾ ਹੈ ਜੋ ਕਿ ਗੁਰਮੁਖ ਫਾਰਸੀ ਦੇ ਚੰਗੇ ਆਲਮ ਸੀਗੇ, ਗੁਰਮੁਖ ਬਾਬਾ ਹਰੀ ਸਿੰਘ ਗੁਰਮੁਖ ਲਾਂਬਾ ਜੀ। ਕਹਿੰਦੇ ਇਹਨਾਂ ਦੀ ਹੱਥ ਲਿਖਤ ਪੋਥੀ ਸੀਗੀ ਜਿਸ ਦਾ ਨਾਮ ਸੀ ਰਾਹ ਨੁਮਾਏ ਦੀਦਾਰੇ ਹੱਕ। ਇਹਦੇ ਵਿੱਚ ਕਹਿੰਦੇ ਇਹ ਜਿਹੜੀ ਖੋਜ ਹੈ ਇਹ ਦਰਜ ਸੀਗੀ। ਹੁਣ ਪਾਠਕ ਜਨ ਪਲੀਜ਼ ਧਿਆਨ ਦਿਓ, ਇਹਦੇ ਵਿੱਚ ਹੁਣ ਸਾਰਾ ਗੁਰੂ ਨਾਨਕ ਦੇਵ ਜੀ ਬਾਰੇ ਦੱਸਿਆ ਗਿਆ ਹੈ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਬੇਟੇ ਸੀਗੇ ਸ਼੍ਰੀ ਕਾਲੂ ਜੀ ਦੇ, ਤੇ ਸ਼੍ਰੀ ਕਾਲੂ ਜੀ ਜਿਹੜੇ ਸੀ ਉਹ ਬੇਟੇ ਸੀਗੇ ਸ਼ਿਵਰਾਮ ਜੀ ਦੇ, ਤੇ ਸ਼ਿਵਰਾਮ ਜੀ ਬੇਟੇ ਸੀਗੇ ਸੈਨਮਲ ਜੀ ਦੇ, ਤੇ ਸੈਨਮਲ ਜੀ ਬੇਟੇ ਸੀ ਸ਼੍ਰੀ ਅਨੂਪ ਰਾਏ ਜੀ ਦੇ, ਤੇ ਰਾਜਾ ਸ਼੍ਰੀ ਅਨੂ ਅਨੂਪ ਰਾਏ ਜੀ ਬੇਟੇ ਸੀਗੇ ਰਾਜਾ ਚਤਰਸਾਲ ਜੀ ਦੇ, ਤੇ ਰਾਜਾ ਸ਼੍ਰੀ ਚਤਰਸਾਲ ਜੋ ਸੀਗੇ ਉਹ ਬੇਟੇ ਸੀਗੇ ਰਾਜਾ ਸ਼੍ਰੀ ਕਾਲਕੇਤ ਜੀ ਦੇ, ਤੇ ਰਾਜਾ ਸ਼੍ਰੀ ਕਾਲਕੇਤ ਜੀ ਬੇਟੇ ਸੀਗੇ ਰਾਜਾ ਸ਼੍ਰੀ ਕਾਲ ਰਾਏ ਜੀ ਦੇ, ਤੇ ਰਾਜਾ ਸ਼੍ਰੀ ਕਾਲ ਰਾਏ ਜੀ ਬੇਟੇ ਸੀ ਸ਼੍ਰੀ ਕਾਲ ਸੈਨ ਜੀ ਦੇ। ਰਾਜਾ ਸ਼੍ਰੀ ਕਾਲਸੈਨ ਜੀ ਬੇਟੇ ਸੀਗੇ ਰਾਜਾ ਸ਼੍ਰੀ ਧੁਆਜ ਜੀ ਦੇ, ਤੇ ਰਾਜਾ ਸ਼੍ਰੀ ਧੁਆਜ ਜੀ ਬੇਟੇ ਸੀ ਰਾਜਾ ਸ਼੍ਰੀ ਗਜੰਦ ਰਾਏ ਜੀ ਦੇ। ਰਾਜਾ ਸ਼੍ਰੀ ਗਜੰਦ ਰਾਏ ਜੀ ਬੇਟੇ ਸੀਗੇ ਰਾਜਾ ਸ਼੍ਰੀ ਮਹਿੰਦਰ ਰਾਏ ਜੀ ਦੇ, ਤੇ ਰਾਜਾ ਸ਼੍ਰੀ ਮਹਿੰਦਰ ਰਾਏ ਜੀ ਬੇਟੇ ਸੀਗੇ ਰਾਜਾ ਸ਼੍ਰੀ ਅਜਾਪਾਲ ਜੀ ਦੇ, ਤੇ ਰਾਜਾ ਸ਼੍ਰੀ ਅਜਾਪਾਲ ਜੀ ਬੇਟੇ ਸੀ ਰਾਜਾ ਸ਼੍ਰੀ ਬੁੱਧਪਾਲ ਜੀ ਦੇ, ਤੇ ਰਾਜਾ ਸ਼੍ਰੀ ਬੁੱਧਪਾਲ ਜੀ ਬੇਟੇ ਸੀ ਰਾਜਾ ਸ਼੍ਰੀ ਧਰਮ ਰਾਏ ਜੀ ਦੇ, ਤੇ ਰਾਜਾ ਸ਼੍ਰੀ ਧਰਮ ਰਾਏ ਜੀ ਬੇਟੇ ਸੀ ਸ਼੍ਰੀ ਬੇਦੀ ਰਾਏ ਜੀ ਦੇ, ਤੇ ਰਾਜਾ ਸ਼੍ਰੀ ਬੇਦੀ ਰਾਏ ਜੀ ਬੇਟੇ ਸੀ ਰਾਜਾ ਸ਼੍ਰੀ ਕਸ਼ੁਪ ਜੀ ਦੇ।
ਰਾਜਾ ਸ਼੍ਰੀ ਕਸ਼ੁ, ਇਹ ਕਸ਼ੁ ਕਿਹਾ ਗਿਆ ਜੋ ਕਿ ਰਾਮਚੰਦਰ ਜੀ ਦੇ ਬੇਟੇ ਸੀਗੇ। ਲਵ ਤੇ ਕੁਸ਼, ਜਿਹੜੇ ਕੁਸ਼ ਸੀ ਉਹਨਾਂ ਨੂੰ ਇੱਥੇ ਕਸ਼ੁ ਕਿਹਾ ਗਿਆ। ਰਾਜਾ ਸ਼੍ਰੀ ਕਸ਼ੁਪ ਜੀ ਬੇਟੇ ਸੀਗੇ ਰਾਜਾ ਸ਼੍ਰੀ ਰਾਮਚੰਦਰ ਜੀ ਦੇ, ਤੇ ਰਾਜਾ ਸ਼੍ਰੀ ਰਾਮਚੰਦਰ ਜੀ ਬੇਟੇ ਸੀਗੇ ਸ਼੍ਰੀ ਦਸ਼ਰਥ ਜੀ ਦੇ, ਤੇ ਰਾਜਾ ਸ਼੍ਰੀ ਦਸ਼ਰਥ ਜੀ ਬੇਟੇ ਸੀ ਰਾਜਾ ਸ਼੍ਰੀ ਅਜ ਜੀ ਦੇ, ਤੇ ਰਾਜਾ ਸ਼੍ਰੀ ਅਜ ਜੀ ਬੇਟੇ ਸੀਗੇ ਰਾਜਾ ਸ਼੍ਰੀ ਰਾਘਵ ਜੀ ਦੇ, ਤੇ ਰਾਜਾ ਸ਼੍ਰੀ ਰਾਘਵ ਜੀ ਬੇਟੇ ਸੀਗੇ ਰਾਜਾ ਸ਼੍ਰੀ ਪ੍ਰਿਥੀ ਜੀ ਦੇ, ਤੇ ਰਾਜਾ ਸ਼੍ਰੀ ਪ੍ਰਿਥੀ ਜੀ ਬੇਟੇ ਸੀ ਰਾਜਾ ਸ਼੍ਰੀ ਦਲੀਪ ਜੀ ਦੇ, ਤੇ ਰਾਜਾ ਸ਼੍ਰੀ ਦਲੀਪ ਜੀ ਬੇਟੇ ਸੀਗੇ ਸ਼੍ਰੀ ਅਕਸ਼ਵਾਕੂ ਜੀ ਦੇ, ਤੇ ਰਾਜਾ ਸ਼੍ਰੀ ਅਕਸ਼ਵਾਕੂ ਜੀ ਬੇਟੇ ਸੀ ਰਾਜਾ ਸ਼੍ਰੀ ਮੰਨੂ ਜੀ ਦੇ, ਤੇ ਰਾਜਾ ਸ਼੍ਰੀ ਮੰਨੂ ਜੀ ਬੇਟੇ ਸੀ ਰਾਜਾ ਸ਼੍ਰੀ ਸੂਰਜ ਜੀ ਦੇ। ਹੁਣ ਇੱਥੇ ਕਹਿੰਦੇ ਨੇ, ਕਹਿੰਦੇ ਇਹ ਜਿਹੜੀ ਸਜਰਾ ਨਸਬ ਹੈ ਤਰਤੀਬਵਾਰ ਹੈ ਲੇਕਿਨ ਮੁਖਤਸਰ ਹੈ। ਕਹਿੰਦੇ ਮਸ਼ਹੂਰ ਮਸ਼ਹੂਰ ਨਾਵਾਂ ਦੇ ਨਾਲ ਹੀ ਸੰਬੰਧਿਤ ਹੈ। ਇਸ ਜੱਦ ਦੇ ਕਹਿੰਦੇ ਵੱਡੇ ਵਡੇਰੇ ਸ਼੍ਰੀ ਸੂਰਜ ਜੀ ਹੋਏ ਨੇ, ਇਸ ਲਈ ਇਹਨਾਂ ਨੂੰ ਸਾਰਿਆਂ ਨੂੰ Surajbansi ਕਿਹਾ ਜਾਂਦਾ ਹੈ। ਹੁਣ ਕਹਿੰਦੇ ਇਹ ਵੀ ਦੱਸਣਾ ਜ਼ਰੂਰੀ ਹੈ ਪਾਠਕਾਂ ਨੂੰ ਵੀ ਸ਼੍ਰੀ ਰਾਮਚੰਦਰ ਜੀ ਦੇ ਬੇਟੇ ਕਸ਼ੂ, ਜੋ ਕਿ ਜਿਨ੍ਹਾਂ ਨੂੰ ਆਪਾਂ ਕੁਸ਼ ਕਹਿੰਦੇ ਆ, ਉਹ ਕਹਿੰਦੇ ਉਹਨਾਂ ਦੀ ਜਿਹੜੀ ਅੰਸ਼ ਹੈ ਬੇਦੀ ਹੈ, ਤੇ ਵੱਡੇ ਬੇਟੇ ਸ਼੍ਰੀ ਲਵ, ਜਿਨ੍ਹਾਂ ਨੂੰ ਆਪਾਂ ਲਵ ਤੇ ਕੁਸ਼ ਨਾਮ ਨਾਲ ਜਾਣਦੇ ਆ, ਉਹਨਾਂ ਤੋਂ ਕਹਿੰਦੇ ਸੋਢੀ ਬੰਸ ਹੈ, ਜੋ ਕਿ ਦਸਮ ਪਿਤਾ ਗੁਰੂ ਕਲਗੀਧਰ ਜੀ ਮਹਾਰਾਜ ਦੀ ਹੈ। ਤਾਂ ਹੁਣ ਸਾਧ ਸੰਗਤ ਜੀ, ਕਾਫੀ ਸਾਰੀ ਆਪਾਂ ਨੂੰ ਇਹਦੇ ਵਿੱਚ ਕਲੀਅਰੈਂਸ ਹੋਈ ਹੈ। ਮੈਨੂੰ ਵੀ ਇਹ ਪਹਿਲੀ ਵਾਰ ਸੁਣਿਆ ਤਾਂ ਵੈਸੇ ਮੈਂ ਵੀ ਸੀਗਾ ਕਿ ਗੁਰੂ ਨਾਨਕ ਸਾਹਿਬ ਜੋ ਹੈ ਸ਼੍ਰੀ ਰਾਮਚੰਦਰ ਜੀ ਦੇ ਵੰਸ਼ 'ਚ ਨੇ, ਪਰ ਇਹ ਪਹਿਲੀ ਵਾਰ ਇਹਦੇ ਵਿੱਚ ਇਹ ਜਾਣਕਾਰੀ ਮੈਨੂੰ ਪਤਾ ਲੱਗੀ ਹੈ, ਇਹ ਸਾਰਾ ਕੁਝ ਉਹਨਾਂ ਦੇ ਦਾਦੇ ਪੜਦਾਦਿਆਂ ਬਾਰੇ, ਉਹਨਾਂ ਦੇ ਬਜ਼ੁਰਗਾਂ ਦੇ ਬਾਰੇ 'ਚ, ਤੇ ਜੋ ਕਿ ਉਹ ਕਹਿੰਦੇ ਨੇ ਰਾਹਨੁਮਾਈ ਦੀਦਾਰੇ ਹੱਕ ਜਿਹੜੀ ਪੋਥੀ ਹੈ ਹੱਥ ਲਿਖਤ, ਉਹਦੇ ਵਿੱਚ ਇਹ ਸਾਰਾ ਕੁਝ ਦਰਜ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀ ਜ਼ਰੂਰ ਪਸੰਦ ਆਇਆ ਹੋਊਗਾ। ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ ਸਾਧ ਸੰਗਤ ਜੀ ਕਿ ਤੁਹਾਨੂੰ Swadhyay ਕਿੱਦਾਂ ਦਾ ਲੱਗ ਰਿਹਾ ਹੈ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਜਲਦੀ ਹੀ ਆਪਾਂ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ।